ਅੱਜ ਜਿਹੜੇ 272 ਪੰਜਾਬ ਦੇ ਜੰਮੇ ਜਾਏ ਪੰਜਾਬ ਸਰਕਾਰ ਦੇ ਪਰਿਵਾਰ ਦਾ ਹਿੱਸਾ ਬਣ ਰਹਿਣ ਮੈਂ ਸਾਰਿਆਂ ਨੂੰ ਬਹੁਤ-ਬਹੁਤ ਵਧਾਈਆਂ ਦਿੰਦਾ ਅੱਜ 55201 ਨੌਕਰੀਆਂ ਹੋ ਗਈਆਂ ਨੇ ਅੱਜ ਇਹ ਕੋਈ ਪਹਿਲੀ ਜਾਗ ਹੈ ਨੌਕਰੀ ਨਹੀਂ ਹੈਗੀ ਹੋਰ ਅੱਗੇ ਜਾਓ ਜਿਹੜੀ ਕੁਰਸੀ ਤੇ ਬੈਠ ਗਏ ਜਿਹੜਾ ਪੈਨ ਤੁਹਾਨੂੰ ਮਿਲ ਗਿਆ ਉਹ ਕੁਰਸੀ ਤੇ ਪੈਨ ਨਾਲ ਇਨਸਾਫ ਕਰੋ ਕਿਸੇ ਦਾ ਕੰਮ ਹੋ ਗਿਆ ਪਤਾ ਨਹੀਂ ਉਹਨੇ ਕਿਹੜੀ ਦੁਆ ਦੇਣੀ ਹੈ ਦਿਲੋਂ ਤੇ ਪਤਾ ਨਹੀਂ ਕਿੱਥੇ ਤੱਕ ਅੱਗੇ ਰ ਬਾੜੀ ਹੱਦਕੀਆਂ ਚ ਲੈ ਜਾਣੀਆਂ ਹਰੀ ਨੌਕਰੀ ਪਹਿਲਾਂ ਤਾਂ ਇੱਕ ਸੁਪ ਨਹੀਂ ਹੁੰਦੀ ਸੀ ਕਿ ਕਿੱਥੇ ਨਹੀਂ ਮਿਲਣੀ ਹੁਣ ਸਰਕਾਰੀ ਨੌਕਰੀ ਪੜ੍ਹਾਈ ਦੇ ਬੇਸਤੇ ਮਿਲਦੀ ਹੈ ਮੈਰਿਟ ਦੇ ਬੇਸਤੇ ਮਿਲਦੀ ਹੈ ਮੈਂ ਬਹੁਤ ਹੀ ਗਰੀਬ ਪਰਿਵਾਰ ਤੋਂ ਹਾਂ ਤੇ ਵਿਹਾਂ ਕਿਸੇ ਜਾਣ ਪਛਾਣ ਵਿਹਾਂ ਕੋਈ ਬੋਰਡ ਫਾਦਰ ਹੋਵੇ ਅੱਜ ਮੈਨੂੰ ਦੂਜੀ ਨੌਕਰੀ ਨਹੀਂ ਮਿਲਦੀ ਸੈਲਰ ਰਿਕਰਟਮੈਂਟ ਪ੍ਰੋਸੈਸ ਨੌਕਰੀ ਪੇਅਰ ਐਂਡ ਨੌਕਰੀ ਕੰਸਿਸਟੈਂਸੀ ਕਿ ਮੈਂ ਯੋਧੂ ਹੋਏ ਕਹਿਣਾ ਚਾਹਦਾ ਹਾਂ ਕਿ ਪੰਜਾਬ ਵਰਮਨ ਚ ਬਹੁਤ ਪੌਚਨਿਟੀਜ਼ ਹੈ ਜੀ ਨੂੰ ਜੋਬ ਸੀ ਤੁਸੀਂ ਆਪਣੀ ਮਿਹਨਤ ਨਾਲ ਕੰਮ ਕਰੋ ਤੇ ਮਿਹਨਤ ਨਾਲ ਤੁਸੀਂ ਆਪਣੀ ਪੰਜਾਬੀ ਤਰੱਕੀ 'ਤੇ ਯੋਗਦਾਨ ਦਿਓ। ਥੈਂਕ ਯੂ। ਬਹੁਤ-ਬਹੁਤ ਸ਼ੁਕਰੀਆ ਜੀ। ਸੋ ਅੱਜ ਤੁਹਾਡੇ ਤੇ ਜ਼ਿੰਮੇਵਾਰੀ ਦਾ ਖੜਾ। ਬਾੜੀ ਸਿਰ ਤੇ ਪ੍ਰਮਾਤਮਾ ਰੱਖਣ ਲੱਗਿਆ। ਪ੍ਰਮਾਤਮਾ ਨੂੰ ਯਾਦ ਕਰਕੇ ਆਪਣਾ ਕੰਮ ਇਮਾਨਦਾਰ ਨਾਲ ਕਰਦੇ ਰਹੋ। ਦੁਨੀਆ ਦੇ ਕੋਈ ਤਾਕਤ ਨਹੀਂ, ਕਿਸੇ ਮਾਈ ਦੇ ਲਾਲਚ ਜਾਂ ਹਿੰਮਤ ਨਹੀਂ ਕਿ ਤੁਹਾਨੂੰ ਤਰੱਕੀ ਕਰਨ ਤੋਂ ਰੋਕ ਦੇ।